ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਸਿੱਧੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਿੱਲੀ ਤੋਂ, ਜਿੱਥੇ ਬਲਾਸਟ ਤੋਂ ਬਾਅਦ ਮੌਕੇ ਤੇ ਦੇਸ਼ ਦੇ ਗ੍ਰਹਿ ਮੰਤਰੀ Amit Shah ਪਹੁੰਚੇ ਨੇ। Amit Shah ਨੇ ਜਿਵੇਂ ਹੀ ਇਸ ਖਬਰ ਬਾਰੇ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਦਿੱਲੀ ਦੇ ਪੁਲਿਸ ਕਮਿਸ਼ਨਰ ਨਾਲ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ। ਉਸ ਤੋਂ ਪਹਿਲਾਂ ਉਹ ਐਲਐਨਜੇਪੀ ਹਸਪਤਾਲ ਪਹੁੰਚੇ ਸਨ ਤੇ ਉਸ ਤੋਂ ਬਾਅਦ ਸਿੱਧੇ ਹੀ ਬਲਾਸਟ ਵਾਲੀ ਥਾਂ ਤੇ ਪਹੁੰਚੇ ਸਨ। ਲਾਲ ਕਿਲੇ ਦੇ ਕੋਲ ਜੋ ਲਾਲ ਕਿਲੋ ਦਾ ਮੈਟਰੋ ਮੈਟਰੋ ਸਟੇਸ਼ਨ ਹੈ, ਗੇਟ ਨੰਬਰ ਇੱਕ ਦੇ ਕੋਲ ਜੋ ਬਲਾਸਟ ਹੋਇਆ, ਉਸ ਥਾਂ ਤੇ ਵੀ Amit Shah ਪਹੁੰਚੇ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਦਿੱਲੀ ਤੋਂ। ਇਹ ਦੋਹੇ ਤਸਵੀਰਾਂ ਜਿੱਥੇ Amit Shah ਪਹਿਲਾਂ ਐਲਐਨਜੇਪੀ ਹਸਪਤਾਲ ਪਹੁੰਚੇ, ਮਰੀਜ਼ਾਂ ਦਾ ਹਾਲ ਚਾਲ ਜਾਣਿਆ, ਕਿਉਂਕਿ ਇਸ ਸਮੇਂ ਦੋ ਦਰਜਨ ਤੋਂ ਵੱਧ ਲੋਕ ਕਿਹਾ ਜਾ ਰਿਹਾ ਕਿ ਜ਼ੇਰੇ ਇਲਾਜ ਨੇ। ਤੇ ਦੂਜੇ ਪਾਸੇ ਤਸਵੀਰ ਤੁਸੀਂ ਦੇਖ ਰਹੇ ਹੋ Amit Shah ਦੀ, ਜੋ ਕਿ ਬਲਾਸਟ ਵਾਲੀ ਥਾਂ ਤੇ ਪਹੁੰਚੇ, ਉਹੀ ਥਾਂ ਜਿੱਥੇ ਚਲਦੀ ਮੂਵਿੰਗ ਵਹੀਕਲ, ਜੋ ਦਿੱਲੀ ਪੁਲਿਸ ਕਮਿਸ਼ਨਰ ਦਾ ਕਹਿਣਾ ਕਿ ਚਲਦੀ ਗੱਡੀ, i twenty ਗੱਡੀ ਜਿਸ ਦੇ ਵਿੱਚ ਬਲਾਸਟ ਹੋਇਆ, ਉਸ ਥਾਂ ਤੇ ਪਹੁੰਚ ਕੇ Amit Shah ਨੇ ਜਾਇਜ਼ਾ ਲਿਆ ਤੇ ਆਲੇ ਦੁਆਲੇ ਦੇ ਇਲਾਕੇ ਨੂੰ ਸੁਰੱਖਿਆ ਦੇ ਤੌਰ ਤੇ ਕਾਰਡਨ ਆਫ ਕਰ ਦਿੱਤਾ ਗਿਆ। ਕਿਸੇ ਵੀ ਸ਼ਖਸ ਨੂੰ, ਜੋ ਕਿ ਪਬਲਿਕ ਦਾ ਸ਼ਖਸ ਹੈ ਜਾਂ ਭੀੜ ਹੈ, ਉਸ ਨੂੰ ਨੇੜੇ ਨਹੀਂ ਲੱਗਣ ਦਿੱਤਾ ਜਾ ਰਿਹਾ। ਤਾਂ Amit Shah ਇਸ ਸਮੇਂ Ground Zero ਤੇ ਉਤਰੇ ਹੋਏ ਨੇ ਤੇ ਉਹਨਾਂ ਨੇ ਪੂਰੇ ਇਲਾਕੇ ਦਾ ਜਾਇਜ਼ਾ ਲਿਆ ਤੇ ਪੁਲਿਸ ਅਫਸਰਾਂ ਨਾਲ ਗੱਲਬਾਤ ਕੀਤੀ ਹੈ। ਇਸ ਸਮੇਂ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਈਏ ਜੋ ਕਿ ਇਸ ਬਲਾਸਟ ਦੀ ਜੋ ਡੈਂਸਿਟੀ ਹੈ, ਇਸ ਬਲਾਸਟ ਦੀ ਜੋ ਗੰਭੀਰਤਾ, ਉਸ ਨੂੰ ਦਿਖਾਉਂਦੀ ਹੈ। ਗੇਟ ਨੰਬਰ ਚਾਰ, ਲਾਲ ਕਿਲਾ ਦਾ ਮੈਟਰੋ ਸਟੇਸ਼ਨ, ਗੇਟ ਨੰਬਰ ਚਾਰ ਦੀਆਂ ਜੋ ਗਲਾਸਿਸ ਨੇ, ਜੋ ਸ਼ੀਸ਼ੇ ਨੇ ਤੁਸੀਂ ਕਹਿ ਲਓ, ਉਹਨਾਂ ਦੇ ਵਿੱਚ ਵੀ ਤਰੇੜਾਂ ਆ ਗਈਆਂ ਨੇ ਇਸ ਬਲਾਸਟ ਤੋਂ ਬਾਅਦ, ਕਿਉਂਕਿ ਇਹ ਬਲਾਸਟ ਇੰਨਾ ਜ਼ੋਰਦਾਰ ਸੀ ਕਿ ਕਈ ਮੀਟਰ ਦੂਰ ਗੇਟ ਨੰਬਰ ਚਾਰ ਦੇ ਜੋ ਸ਼ੀਸ਼ੇ ਨੇ, ਉਹ ਵੀ ਉਹਨਾਂ 'ਚ ਵੀ ਤਰੇੜ ਆ ਗਈ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਗੇਟ ਨੰਬਰ ਚਾਰ ਦੀਆਂ ਦਿਖਾ ਰਹੇ ਹਾਂ, ਜਿੱਥੇ ਇਸ ਧਮਾਕੇ ਦਾ ਅਸਰ ਹੋਇਆ। ਤੁਹਾਨੂੰ ਮੁੜ ਕੇ ਲੈ ਚੱਲਦੇ ਹਾਂ ਇਸ ਸਮੇਂ ਜਿੱਥੇ Amit Shah ਮੌਜੂਦ ਨੇ, ਜਿਸ ਥਾਂ ਤੇ ਬਲਾਸਟ ਹੋਇਆ। ਕਿਹਾ ਜਾ ਰਿਹਾ ਹੈ ਕਿ ਜਦੋਂ ਇਹ ਗੱਡੀ ਸਲੋ ਸਪੀਡ ਦੇ ਵਿੱਚ ਨੋ ਪਾਰਕਿੰਗ ਜ਼ੋਨ ਦੇ ਵਿੱਚੋਂ ਨਿਕਲਦੀ ਹੋਈ ਆਈ ਤੇ ਅਚਾਨਕ ਬਲਾਸਟ ਹੋ ਗਿਆ। ਆਲੇ ਦੁਆਲੇ ਦੀਆਂ ਗੱਡੀਆਂ ਵੀ ਨੁਕਸਾਨੀਆਂ ਗਈਆਂ, ਸੜ ਕੇ ਸੁਆਹ ਹੋ ਗਈਆਂ ਤੇ ਦਸ ਲੋਕਾਂ ਦੀ ਇਸ ਬਲਾਸਟ ਦੇ ਵਿੱਚ ਮੌਤ ਹੋਈ ਹੈ ਤੇ ਦੋ ਦਰਜਨ ਤੋਂ ਵੱਧ ਲੋਕ ਜ਼ਖਮੀ ਨੇ। ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਸੀ ਦਿੱਲੀ ਦੇ ਲਾਲ ਕਿਲਾ ਗੇਟ ਨੰਬਰ ਇੱਕ ਦੇ ਕੋਲੋਂ। ਸਾਡੇ ਪੱਤਰਕਾਰ ਆਕਾਸ਼ਦੀਪ ਇਸ ਸਮੇਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ ਦਿੱਲੀ ਤੇ ਉਸੇ Ground Zero ਤੋਂ ਜਿੱਥੇ ਇਹ ਬਲਾਸਟ ਹੋਇਆ। ਆਕਾਸ਼, ਜੇਕਰ ਤੁਸੀਂ ਕੁਝ ਦਿਖਾ ਸਕੋ ਆਲੇ ਦੁਆਲੇ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੀ ਸਿਕਿਉਰਿਟੀ ਹੈ?
बड़ा सवाल यही है रोहित कि आखिरकार जिस तरीके से जो विस्फोटक जो आर डी एक्स बरामद हुआ है।
ਸਮੇਂ ਮੈਂ ਮੌਜੂਦ ਹੈਗਾ ਬਿਲਕੁਲ ਨਜ਼ਦੀਕ ਜਿੱਥੇ ਕਿ ਇਹ ਬਲਾਸਟ ਹੋਇਆ, Ground Zero ਤੇ। ਇਹ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕੋਰਡਨ ਆਫ ਕੀਤਾ ਹੋਇਆ ਹੈ, ਇਸ ਤੋਂ ਅੱਗੇ ਮੀਡੀਆ ਨੂੰ ਅਲਾਉਡ ਨਹੀਂ ਹੈਗਾ। ਤੇ ਆਸ-ਪਾਸ ਤੁਹਾਨੂੰ ਮੈਂ ਦਿਖਾ ਦਿੰਦਾ ਕਿਸ ਤਰ੍ਹਾਂ ਇੱਥੇ ਕੈਮਰੇ ਹੀ ਕੈਮਰੇ ਲੱਗੇ ਹੋਏ ਨੇ ਔਰ ਅੱਗੇ ਸਾਰੀ ਪੁਲਿਸ ਦੀ ਸਿਕਿਉਰਿਟੀ ਹੈਗੀ ਹੈ। ਜੇ ਦੂਰ ਤੱਕ ਤੁਸੀਂ ਦੇਖੋਗੇ, ਮੈਂ ਕੈਮਰੇ ਮੈਨੂੰ ਕਹੂੰਗਾ ਜ਼ੂਮ ਕਰਕੇ ਥੋੜਾ ਦਿਖਾ ਦੇਣ ਤੁਹਾਨੂੰ, ਬਲੈਕ ਦੇ ਵਿੱਚ ਉੱਥੇ ਦਿਖਣਗੇ ਕਿ ਐਨਐਸਜੀ ਕਮਾਂਡੋ ਵੀ ਇੱਥੇ ਬੁਲਾਏ ਹੋਏ ਨੇ। ਤਾਂ ਸਾਰੇ ਪੁਲਿਸ ਦੇ ਸੈਂਟਰ ਦੇ ਸਾਰੇ ਅਧਿਕਾਰੀ, ਏਜੰਸੀਜ਼ ਦੇ ਸਾਰੇ ਅਧਿਕਾਰੀ, ਐਫਐਸਐਲ, ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਮਾਮ ਸਬੂਤ ਇਕੱਠੇ ਕੀਤੇ ਜਾ ਰਹੇ ਨੇ।
ਆਖਿਰਕਾਰ ਐਡੀ ਵੱਡੀ ਘਟਨਾ ਵਾਪਰ ਕਿਵੇਂ ਗਈ। ਹਾਲ ਦੀ ਘੜੀ ਜੋ ਇੱਥੇ ਸਿਚੁਏਸ਼ਨ ਹੈਗੀ ਹੈ, ਤੁਸੀਂ ਵੇਖ ਸਕਦੇ ਹੋ, ਅੱਗੇ ਇੱਕ ਹੋਰ ਲੇਅਰ ਬਣਾਈ ਹੋਈ ਹੈ ਜਿਸ ਨੂੰ ਉਹਨੂੰ ਵੀ ਕੋਰਡਨ ਆਫ ਕੀਤਾ ਹੈ।
ਜੀ
ਦੂਸਰੇ ਪਾਸੇ ਵੀ ਮੀਡੀਆ ਹੈਗਾ, ਪਰ ਇੱਥੋਂ ਵਾਲਾ ਮੀਡੀਆ ਜਿਹੜਾ ਇੱਥੇ ਖੜਾ, ਇੱਥੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਉਸ ਵਾਲੇ ਮੀਡੀਆ ਨੂੰ ਇੱਧਰ ਨਹੀਂ ਆਉਣ ਦਿੱਤਾ ਜਾ ਰਿਹਾ।
ਜੀ
ਔਰ ਵਿੱਚ ਵਿਚਾਲੇ ਇਹ ਸਾਰਾ ਜਿਹੜਾ ਹੈਗਾ, ਇੱਥੇ ਸਾਰੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇੱਥੇ ਥੋੜੀ ਦੇਰ ਪਹਿਲਾਂ ਐਫ ਐਸ ਐਲ ਦੀ ਟੀਮ ਵੀ ਆਈ ਸੀ ਔਰ ਥੋੜੀ ਦੇਰ ਪਹਿਲਾਂ ਹੀ ਇਹ ਜਿਹੜੇ ਤੁਸੀਂ ਤਸਵੀਰਾਂ ਦੇ ਵਿੱਚ ਕਮਾਂਡੋ ਦੇਖ ਰਹੇ ਹੋਗੇ, ਇੱਥੋਂ ਕੋਰਡਨ ਆਫ ਇਹ ਵਾਲੇ ਏਰੀਆ ਤੋਂ ਹੀ ਲੰਘ ਕੇ ਗਏ। ਇੱਕ ਵਾਰੀ ਫਿਰ ਤੋਂ ਮੈਂ ਤਸਵੀਰਾਂ ਦਿਖਾਉਣਾ ਚਾਹਾਂਗਾ, ਤੁਸੀਂ ਧਿਆਨ ਨਾਲ ਵੇਖ ਸਕਦੇ ਹੋ, ਆਪਣੀ ਸਕਰੀਨ ਤੇ ਦੇਖੋ। ਫਿਰ ਤੋਂ ਐਫ ਐਸ ਐਲ ਦੀ ਟੀਮ ਪਹੁੰਚੀ ਹੈ, ਫਿਰ ਤੋਂ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਘਟਨਾ ਸਥਲ ਦੇ ਉੱਪਰ। ਇੱਕ ਵਾਰੀ ਫਿਰ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਉਂਕਿ ਜੋ ਏਜੰਸੀਜ਼ ਨੇ ਉਹ ਤਮਾਮ ਉਹਨਾਂ ਨੂੰ ਇਹ ਹੈਗਾ ਕਿ ਕੋਈ ਨਾ ਕੋਈ ਸਬੂਤ ਮਿਲੇ ਜਿਸ ਦੇ ਨਾਲ ਕਿ ਲੀਡ ਮਿਲੇ, ਆਖਰ ਦੇ ਵਿੱਚ ਇਹ ਘਟਨਾ ਵਾਪਰੀ ਕਿਵੇਂ।
ਜੀ
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਿੱਧੀਆਂ। ਔਰ ਇੱਕ ਗੱਲ ਦਲੀਪ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਤੁਸੀਂ ਆਪਣੀ ਸਕਰੀਨ ਤੇ ਦੇਖ ਪਾਓਗੇ ਸਾਹਮਣੇ ਜੋ ਤੁਹਾਨੂੰ ਲਾਈਟਸ ਦਿਸ ਰਹੀਆਂ ਨੇ, ਇਹ ਦੱਸਿਆ ਜਾ ਰਿਹਾ ਇੱਥੇ ਪਾਰਕਿੰਗ ਜ਼ੋਨ ਦੇ ਵਿੱਚ ਗੱਡੀ ਹੈਗੀ ਸੀ ਜਿਹੜਾ ਇੱਥੇ ਤੱਕ।
ਜੀ
ਤਾਂ ਇੱਥੋਂ ਕਿਤੇ ਜਦੋਂ ਚਲਦੀ ਚਲਦੀ ਗੱਡੀ, ਐਚ ਆਰ ਨੰਬਰ ਸੀਗਾ ਗੱਡੀ ਦਾ, i twenty ਗੱਡੀ ਦੱਸੀ ਜਾ ਰਹੀ ਹੈ, ਉਹਦੇ ਵਿੱਚ ਐਕਸਪਲੋਜਨ ਹੋਇਆ। ਉਸ ਤੋਂ ਬਾਅਦ ਜਿਹੜੀਆਂ ਨਾਲ ਪਾਸੇ ਖੜੀਆਂ ਸੀ ਗੱਡੀਆਂ, ਇੰਨਾ ਧਮਾਕੇਦਾਰ ਐਕਸਪਲੋਜਨ ਹੈਗਾ ਸੀ ਕਿ ਉਸ ਤੋਂ ਬਾਅਦ ਨਾਲ ਖੜੀਆਂ ਗੱਡੀਆਂ ਵੀ ਦਹਿਲ ਗਈਆਂ।
ਜੀ
ਤੇ ਲੋਕਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਜਦੋਂ ਵੀ ਕੋਈ ਛੋਟਾ ਮੋਟਾ ਹੁੰਦਾ, ਜੇਕਰ ਆਪਾਂ ਗੱਲ ਕਰੀਏ ਸੀ ਐਨ ਜੀ ਦੀ ਜਾਂ ਫਿਰ ਕੋਈ ਹੋਰ ਗੈਸ ਸਿਲੰਡਰ ਦੀ, ਤਾਂ ਉਹ ਬਲਾਸਟ ਅਲੱਗ ਤਰੀਕੇ ਦਾ ਹੁੰਦਾ।
ਬਿਲਕੁਲ
ਇਹ ਜਿਹੜਾ ਐਕਸਪਲੋਜਨ ਵਾਲਾ ਬਲਾਸਟ ਸੀ, ਐਡਾ ਤਗੜਾ ਬਲਾਸਟ ਸੀਗਾ ਕਿ ਇੱਕ ਵਾਰੀ ਦਹਿਲ ਗਿਆ ਸਾਰਾ ਆਸ-ਪਾਸ ਦਾ ਏਰੀਆ ਔਰ ਉਸੇ ਦੇ ਨਾਲ ਪਿੱਛੇ ਗੱਡੀਆਂ ਖੜੀਆਂ ਨੇ। ਮੈਂ ਥੋੜੀ ਦੇਰ ਤੱਕ ਤੁਹਾਨੂੰ ਉਹ ਗੱਡੀਆਂ ਵੀ ਦਿਖਾਵਾਂਗਾ ਜਿਹੜੀਆਂ ਇਸ ਦਾ ਸ਼ਿਕਾਰ ਹੋਈਆਂ ਨੇ। ਤਾਂ ਫਿਲਹਾਲ ਦੀ ਘੜੀ ਤੁਹਾਨੂੰ ਮੈਂ ਜਿੱਥੇ ਅਸੀਂ ਮੌਜੂਦ ਹੈਗੇ ਹਾਂ ਬਿਲਕੁਲ ਉਥੋਂ ਇੱਥੇ ਬਿਲਕੁਲ ਨਾਲ ਹੀ ਇੱਥੇ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਬਾਕੀ ਦਲੀਪ ਜੀ, ਤੁਹਾਨੂੰ ਯਾਦ ਹੋਏਗਾ ਇਸ ਤੋਂ ਪਹਿਲਾਂ ਜਿਹੜੇ ਦਿੱਲੀ ਦੇ ਵਿੱਚ ਇੱਕ ਵੱਡੀ ਹੋਈ ਸੀ ਘਟਨਾ ਵਾਪਰੀ ਸੀ, ਉਹ ਲਾਜਪਤ ਏਰੀਆ ਦੇ ਵਿੱਚ ਵਾਪਰੀ ਸੀ।
ਜੀ ਬਿਲਕੁਲ ਜੀ
ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਇਹ ਘਟਨਾ ਹੈ ਉਹ ਇਸ ਤੋਂ ਪਹਿਲਾਂ ਕੋਈ ਦਿੱਲੀ ਦੇ ਵਿੱਚ ਹਮੇਸ਼ਾ ਇਹ ਕਿਹਾ ਜਾਂਦਾ ਸੀ, ਉਹ ਹਮੇਸ਼ਾ ਸ਼ੋਰਟ ਹੀ ਦਿੱਤੀ ਜਾਂਦੀ ਸੀ ਕਿ Delhi is a very safe state, Delhi is very safe U T, ਇੱਥੇ ਕੋਈ ਵੀ ਆਪਣਾ ਨਿਸ਼ਚਿੰਤ ਹੋ ਕੇ ਰਹਿ ਸਕਦਾ, ਵਧੀਆ ਤਰੀਕੇ ਨਾਲ ਰਹਿ।
ਜੀ Akash, ਕਿਉਂਕਿ ਤੁਸੀਂ Ground Zero ਤੇ ਇਸ ਸਮੇਂ ਖੜੇ ਹੋ, ਉੱਥੇ Amit Shah ਪਹੁੰਚੇ ਹੋਏ ਸਨ, ਕੀ ਉਹ ਮੌਕੇ ਤੋਂ ਨਿਕਲ ਚੁੱਕੇ ਨੇ ਜਾਂ ਹਜੇ ਵੀ ਜਾਇਜ਼ਾ ਲੈ ਰਹੇ ਨੇ?
ਫਿਲਹਾਲ ਦੀ ਘੜੀ ਉਹ ਨਿਕਲ ਚੁੱਕੇ ਨੇ। ਉਹ ਇੱਥੇ ਆਏ ਸਨ, ਉਹਨਾਂ ਨੇ ਜਾਇਜ਼ਾ ਲਿਆ ਔਰ ਉਹ ਜਿਹੜੇ ਐਨ ਐਸ ਜੀ ਕਮਾਂਡੋ ਸੀਗੇ ਖਾਸ ਤੌਰ ਤੇ ਉਹਨਾਂ ਕਰਕੇ ਆਏ ਸੀਗੇ। ਤਾਂ ਇਹ ਇਹ ਮੀਡੀਆ ਨੂੰ ਇਹ ਉਮੀਦ ਹੈਗੀ ਸੀਗੀ ਕਿ ਉਹ ਦੂਸਰੇ ਪਾਸੇ ਜਾਇਜ਼ਾ ਲੈ ਰਹੇ ਸੀ ਕਿ ਕੋਰਡਨ ਆਫ ਕਰਕੇ ਇੱਥੋਂ ਤੱਕ ਆਣਗੇ, ਪਰ ਉਹ ਆਏ ਨਹੀਂ। ਪਰ ਹੁਣ ਇਹ ਮੰਨਿਆ ਜਾ ਰਿਹਾ ਕਿ ਕਿਉਂਕਿ ਇੱਥੇ ਜੋ ਅੱਗੇ ਵਾਲੀ ਸਿਕਿਉਰਿਟੀ ਉਹ ਥੋੜੀ।
ਜੀ ਆਕਾਸ਼, ਤੁਸੀਂ ਲਗਾਤਾਰ ਇਸ ਦੀ ਇਸ ਘਟਨਾ ਦੀ ਕਵਰੇਜ ਕਰ ਰਹੇ ਹੋ, ਤੁਹਾਡੇ ਤੁਹਾਡੇ ਅੰਦਾਜ਼ੇ ਦੇ ਮੁਤਾਬਕ, ਕਿਉਂਕਿ ਲਾਲ ਕਿਲੇ ਦਾ ਇਲਾਕਾ ਅਸੀਂ ਦੇਖ ਰਹੇ ਹਾਂ, ਗੇਟ ਨੰਬਰ ਇੱਕ ਵੀ ਦੇਖ ਰਹੇ ਹਾਂ, ਉਸ ਤੋਂ ਕਿੰਨੀ ਕਿੰਨੀ ਦੂਰੀ ਤੱਕ ਕੋਰਡਨ ਆਫ ਕਰ ਦਿੱਤਾ ਗਿਆ, ਆਮ ਲੋਕਾਂ ਦੀ ਐਂਟਰੀ ਬੈਨ ਕੀਤੀ ਗਈ ਹੈ?
ਦੇਖੋ ਦਲੀਪ ਜੀ, ਲਗਭਗ ਜਿਹੜਾ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਤਸਵੀਰ ਦਿਖਾਣਾ, ਤੁਸੀਂ ਅੰਦਾਜ਼ਾ ਲਾ ਪਾਓਗੇ।
ਚਾਰ ਨੰਬਰ ਜੀ
ਇਹ ਲਾਲ ਕਿਲਾ ਦਾ ਮੈਟਰੋ ਨੰਬਰ ਗੇਟ ਹੈਗਾ, ਚਾਰ ਚਾਰ ਨੰਬਰ ਗੇਟ ਹੈਗਾ, ਤੁਸੀਂ ਦੇਖ ਪਾਓਗੇ।
ਜੀ ਜੀ
ਤਾਂ ਇੱਥੇ ਇਹਨੂੰ ਵੀ ਕੋਰਡਨ ਆਫ ਕੀਤਾ ਹੋਇਆ, ਤੁਸੀਂ ਦੇਖੋ, ਇਹ ਤੁਹਾਨੂੰ ਦਿਖ ਰਿਹਾ ਹੋਵੇਗਾ ਤਸਵੀਰਾਂ ਦੇ ਵਿੱਚ, ਇਸ ਨੂੰ ਵੀ ਕੋਰਡਨ ਆਫ ਕੀਤਾ ਹੋਇਆ। ਤਾਂ ਇਸ ਤੋਂ ਅੱਗੇ ਇੱਥੇ ਇੱਥੇ ਪੂਰੀ ਤੁਹਾਨੂੰ ਲੇਅਰ ਦਿਖਾ ਦਿਆਂਗੇ।
ਜੀ
ਇੱਥੋਂ ਜਿਵੇਂ ਜਿਵੇਂ ਤੁਹਾਨੂੰ ਦਿਖੇਗਾ, ਇਹ ਇਹ ਪੂਰਾ ਏਰੀਆ ਕੋਰਡਨ ਆਫ ਹੈ। ਇਹ ਦੇਖੋ, ਇਹ ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋਗੇ।
ਜੀ
ਇਸ ਤੋਂ ਅੱਗੇ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ। ਅੱਗੇ ਇੱਕ ਹੋਰ ਕੋਰਡਨ ਆਫ the layer ਬਣੀ ਹੋਈ ਹੈ, ਉਸ ਦੇ ਅੰਦਰ ਉੱਥੇ ਘਟਨਾ ਵਾਪਰੀ ਹੈ, ਉੱਥੇ ਜਿਹੜਾ ਤਮਾਮ ਅਧਿਕਾਰੀ ਉੱਥੇ ਹੈਗੇ ਨੇ। ਪਰ ਇੱਥੋਂ ਤੱਕ ਇੱਥੇ ਤੱਕ ਘਟਨਾ ਦਾ ਜਿਹੜਾ ਹੈਗਾ, ਇੱਥੇ ਤੁਸੀਂ ਵੇਖ ਪਾਓਗੇ ਕਿ ਸ਼ੀਸ਼ੇ ਟੁੱਟੇ ਹੋਏ ਨੇ, ਖਿਲਰੇ ਹੋਏ ਨੇ। ਜੇ ਤੁਸੀਂ ਦੇਖੋਗੇ ਕੈਮਰੇ 'ਚ ਤੁਹਾਨੂੰ ਦਿਖਣਗੇ। ਅੱਗੇ ਤੁਸੀਂ ਉੱਥੇ ਦੇਖੋਗੇ, ਉੱਥੇ ਵੀ ਜਿੱਥੇ ਐਫਐਸਐਲ ਵੱਲੋਂ ਕਰਿਆ ਜਾ ਰਿਹਾ।
ਯਾਨੀ ਕਿ ਆਕਾਸ਼, ਜਦੋਂ ਅਸੀਂ ਤੁਹਾਡੇ ਨਾਲ ਜੁੜੇ ਨਹੀਂ ਸੀ ਉਸ ਵੇਲੇ ਵੀ ਅਸੀਂ ਤਸਵੀਰਾਂ ਉਹੀ ਦਿਖਾ ਰਹੇ ਸੀ। ਲਾਲ ਕਿਲਾ ਗੇਟ ਨੰਬਰ, MetroStation ਦਾ ਗੇਟ ਨੰਬਰ ਚਾਰ, ਇਹ ਧਮਾਕਾ ਹੋਇਆ ਗੇਟ ਨੰਬਰ ਇੱਕ ਦੇ ਕੋਲ। ਤੁਸੀਂ ਸੋਚੋ ਕਿ ਇਸ ਧਮਾਕੇ ਦਾ ਕਿੰਨਾ ਜ਼ਿਆਦਾ ਅਸਰ ਰਿਹਾ ਹੋਵੇਗਾ ਕਿ ਗੇਟ ਨੰਬਰ ਚਾਰ ਦੇ MetroStation ਦੇ ਜੋ ਕੱਚ ਹੈ, ਜੋ ਸ਼ੀਸ਼ੇ ਹੈ, ਉਹਨਾਂ 'ਚ ਵੀ ਤਰੇੜਾਂ ਆ ਗਈਆਂ। ਤਾਂ ਇਸ ਨੂੰ ਬਿਲਕੁਲ ਤੁਸੀਂ ਸਹੀ ਫਰਮਾਇਆ ਕਿ ਇਹ ਕੋਈ ਸੀਐਨਜੀ ਜਾਂ ਕੋਈ ਸਿਲੰਡਰ ਬਲਾਸਟ ਵਾਲਾ ਬਲਾਸਟ ਨਹੀਂ ਹੈ, ਸਗੋਂ ਇਹ ਇੱਕ ਐਕਸਪਲੋਜ਼ਨ ਹੈ। ਹੁਣ ਇਹ ਐਕਸਪਲੋਜ਼ਨ ਕਿਉਂ ਕੀਤਾ ਗਿਆ, ਕੌਣ ਲੋਕ ਇਸ ਦੇ ਪਿੱਛੇ ਸ਼ਾਮਲ ਨੇ, ਉਹ ਜਾਂਚ ਦਾ ਵਿਸ਼ਾ। ਪਰ ਫਿਲਹਾਲ ਤੁਸੀਂ ਇੱਕ ਵਾਰ ਮੁੜ ਕੇ ਦਿਖਾ ਦਿਓ ਸਾਨੂੰ ਤੇ ਦਰਸ਼ਕਾਂ ਨੂੰ ਕਿ ਐਨਐਸਜੀ ਕਮਾਂਡੋ ਤੇ ਜੋ ਕਾਰਡਨ ਆਫ ਕੀਤਾ ਗਿਆ, ਐਫਐਸਐਲ ਦੀਆਂ ਟੀਮਾਂ ਨੇ, ਐਨਆਈਏ ਦੀਆਂ ਟੀਮਾਂ ਨੇ, ਉਹ ਕਿਸ ਤਰ੍ਹਾਂ ਜਾਂਚ ਕਰ ਰਹੀਆਂ ਨੇ ਤਾਂ ਕਿ ਇਹ ਪਤਾ ਲੱਗ ਸਕੇ ਕਿ ਇਹ ਗੰਭੀਰਤਾ ਕਿੰਨੀ ਜ਼ਿਆਦਾ ਹੈ।
ਜੀ ਜੀ ਦਲੀਪ, ਤੁਸੀਂ ਦੇਖ ਪਾ ਰਹੇ ਹੋਗੇ ਇੱਥੇ ਮੇਰੇ ਬਿਲਕੁਲ ਕੈਮਰੇ ਦੇ ਸਾਹਮਣੇ ਇੱਕ ਇਸ ਪਾਸੇ S N S G commando ਖੜਾ ਹੈ, ਨਾਲ ਨਾਲ ਦਿੱਲੀ ਦੀ ਪੁਲਿਸ ਖੜੀ ਹੈ। ਮੈਂ ਤੁਹਾਨੂੰ ਪਹਿਲਾਂ ਜਾਣਕਾਰੀ ਦੇ ਦਿੰਦਾ, ਇੱਥੇ ਦਿੱਲੀ ਦੀ ਜਿਹੜੀ ਸਪੈਸ਼ਲ ਟੀਮ ਹੈ ਉਹ ਲੱਗੀ ਹੋਈ ਹੈ, ਨਾਲ ਨਾਲ ਐਨ ਆਈ ਏ ਲੱਗੀ ਹੋਈ ਹੈ, ਐਫ ਐਸ ਐਲ ਦੀ ਟੀਮ ਲੱਗੀ ਹੋਈ ਹੈ। ਇਸ ਤੋਂ ਇਲਾਵਾ ਹੋਰ ਵੀ ਜਿੰਨੀਆਂ ਵੀ ਸੈਂਟਰ ਦੀ ਏਜੰਸੀਜ਼ ਹੈਗੀਆਂ ਨੇ, ਉਹਨਾਂ ਨੂੰ ਇੱਥੇ ਡਿਪਲੋਏ ਕਰ ਦਿੱਤਾ ਗਿਆ ਕਿ ਤਾਂ ਕਿ ਕੋਈ ਨਾ ਕੋਈ ਸੁਰਾਗ ਜ਼ਰੂਰ ਮਿਲੇ।
ਬਿਲਕੁਲ
ਔਰ ਦਲੀਪ, ਇੱਥੇ ਇਹ ਵੀ ਜਾਣਨਾ ਅਹਿਮ ਹੋ ਜਾਂਦਾ ਕਿ ਕੱਲ ਬਿਹਾਰ ਦੇ ਵਿੱਚ ਇਲੈਕਸ਼ਨ ਹੈਗਾ, ਡਰ ਦਾ ਮਾਹੌਲ ਹੋ ਗਿਆ, ਕਿਉਂਕਿ ਇਹ ਜਿਹੜੀ ਘਟਨਾ ਵਾਪਰੀ ਹੈ ਕੋਈ ਆਮ ਘਟਨਾ ਨਹੀਂ ਹੈਗੀ।
ਬਿਲਕੁਲ
ਔਰ ਜਿਸ ਕਦਰ ਇਹ ਘਟਨਾ ਹੋਈ ਹੈ, ਇਹਨੇ ਵਾਕਿਆ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ ਹੈ ਵੀ ਕਿਸ ਕਦਰ ਐਡਾ ਵੱਡਾ ਐਕਸਪਲੋਜਨ ਹੋਇਆ ਔਰ ਅਨਐਕਸਪੈਕਟਡ।
ਬਿਲਕੁਲ
ਜਿਵੇਂ ਕਿ ਜ਼ਰੂਰ ਅੱਜ ਸ਼ੰਕਾ ਹੈਗੀ ਸੀ ਦਲੀਪ ਜੀ, ਖਬਰ ਆਪਾਂ ਵੀ ਬ੍ਰੇਕ ਕੀਤੀ, ਪੀਟੀਸੀ ਤੇ ਵੀ ਚੱਲੀ ਕਿ ਫਰੀਦਾਬਾਦ ਦੇ ਵਿੱਚ ਇੱਕ ਡਾਕਟਰ ਨੂੰ ਫੜਿਆ ਗਿਆ।
ਬਿਲਕੁਲ ਬਿਲਕੁਲ
ਉਸ ਤੋਂ ਪਹਿਲਾਂ ਉਹਦੇ ਜਿਹੜਾ ਸਹਾਰਨਪੁਰ ਤੋਂ ਇੱਕ ਡਾਕਟਰ ਨੂੰ ਫੜ ਕੇ ਲਏ ਤਾਂ ਉਸਦੇ ਤਾਰ ਕਿਤੇ ਨਾ ਕਿਤੇ ਜੁੜੇ ਔਰ ਉਸਦੇ ਕੋਲੋਂ ਏ ਕੇ ਸੰਤਾਲੀ ਬਰਾਮਦ ਹੋਈ। ਉਸ ਤੋਂ ਜਦੋਂ ਜਾਂਚ ਕੀਤੀ ਗਈ, ਉਸਨੇ ਦੱਸਿਆ ਕਿ ਦੂਸਰਾ ਡਾਕਟਰ ਦਾ ਉਹਨੇ ਨਾਮ ਦੱਸਿਆ, ਤਾਂ ਉਸ ਨੂੰ ਅੱਜ ਪਕੜਿਆ ਗਿਆ।
ਬਿਲਕੁਲ
ਤੇ ਜਦੋਂ ਉਸਦੇ ਕੋਲੋਂ ਅਮੋਨੀਅਮ ਨਾਈਟ੍ਰੇਟ, ਖਾਸ ਤੌਰ ਤੇ ਦੱਸਿਆ ਗਿਆ ਕਿ ਉਸਦੇ ਕੋਲ ਆਰ ਡੀ ਐਕਸ ਵਰਗਾ ਹੁੰਦਾ, ਤਿੰਨ ਸੌ ਪੰਜਾਹ ਕਿਲੋਗ੍ਰਾਮ ਉਸਦੇ ਕੋਲ ਅਮੋਨੀਅਮ ਨਾਈਟ੍ਰੇਟ ਹੈਗਾ ਸੀ ਤੇ ਨਾਲ ਇੱਕ ਏ ਕੇ ਸੰਤਾਲੀ। ਤੇ ਉਸ ਤੋਂ ਬਾਅਦ ਇਹ ਅੱਜ ਜਦੋਂ ਇਹ ਘਟਨਾ ਵਾਪਰਦੀ ਹੈ ਤੇ ਜਦੋਂ ਇੱਕਦਮ ਐਕਸਪਲੋਜਨ ਹੁੰਦਾ, ਕਿਉਂਕਿ ਅੱਜ ਜਿਹੜੀ ਇਹ ਖਬਰ ਆਈ ਹੋਈ ਸੀ ਉੱਥੋਂ ਇਹ ਲੱਗਦਾ ਸੀਗਾ ਕਿ ਜਿਸ ਕਦਰ ਅੱਜ ਰਿਕਵਰੀ ਹੋਈ ਹੈ ਪੁਲਿਸ ਦੇ ਵੱਲੋਂ, ਹੋ ਸਕਦਾ ਕਿਤੇ ਨਾ ਕਿਤੇ ਐਕਸਪਲੋਜਨ ਹੋਇਆ ਹੋਵੇ।
ਜੀ
ਲੋਕਾਂ ਦਾ ਮਾਈਂਡ ਸੈਟ ਉਸੇ ਤਰ੍ਹਾਂ ਬਣ ਗਿਆ। ਹਾਲ ਦੀ ਘੜੀ ਹਜੇ ਵੀ ਕਿਸੇ ਤਰ੍ਹਾਂ ਦੀ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ ਕਿ ਇਹ ਟੈਰਰ ਅਟੈਕ ਹੈਗਾ ਜਾਂ ਫਿਰ ਨਹੀਂ ਹੈਗਾ, ਪਰ ਇਹ ਜ਼ਰੂਰ ਦੱਸਦਾ ਹੈ ਜਿਸ ਤਰ੍ਹਾਂ ਦੇਸ਼ ਦੇ ਗ੍ਰਹਿ ਮੰਤਰੀ ਨੇ ਇਸ ਨੂੰ ਸੀਰੀਅਸ ਲਿਆ, ਜਿਸ ਤਰ੍ਹਾਂ ਦੇਸ਼ ਦੇ ਗ੍ਰਹਿ ਮੰਤਰੀ ਇੱਥੇ ਆਏ ਨੇ।
ਬਿਲਕੁਲ
ਔਰ ਦਲੀਪ, ਸਭ ਤੋਂ ਮਾੜੀ ਗੱਲ ਜਿਹੜੀ ਇੱਥੇ ਵਾਪਰੀ ਹੈ ਕਿ ਦਸ ਲੋਕਾਂ ਦੀ ਕਿਤੇ ਨਾ ਕਿਤੇ ਮੌਤ ਹੋ ਗਈ ਹੈ, ਤਾਂ ਉਸ ਤੋਂ ਇਲਾਵਾ ਜਿਹੜੇ ਪੰਦਰਾਂ ਲੋਕ ਇੱਥੇ ਇੰਜਰਡ ਹੈਗੇ ਨੇ, ਕਿਤੇ ਨਾ ਕਿਤੇ ਜ਼ਰੂਰ ਬੜੀ ਵੱਡੀ, ਕਿਉਂਕਿ ਪ੍ਰੀਸ਼ੀਅਸ ਲਾਈਫ ਲੋਕਾਂ ਦੀ ਗਈ ਹੈ ਔਰ ਉਹਨਾਂ ਦੀ ਗਲਤੀ ਕੀ ਸੀ?
ਜੀ
ਸਿਰਫ ਉਹ ਆਪਣੇ ਕੰਮ ਕਰਨ ਲਈ ਜਾ ਰਹੇ ਸਨ। ਔਰ ਦਲੀਪ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਤੁਸੀਂ ਕਿਹਾ ਕਿ ਕੋਰਡਨ ਆਫ the area ਦਿਖਾਓ।
ਜੀ ਬਿਲਕੁਲ
ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਏਰੀਆ ਹੈਗਾ ਨਾ, ਇਹ ਬੜਾ ਬਿਜ਼ੀਐਸਟ ਏਰੀਆ, ਖਾਸ ਤੌਰ ਤੇ ਲਾਲ ਕਿਲੇ ਨੂੰ ਫੋਰਨਰਸ ਦੇਖਣ ਆਉਂਦੇ ਨੇ, ਲਾਲ ਕਿਲੇ ਨੂੰ ਪਿੰਡਾਂ ਤੋਂ ਟੂਰਿਸਟ ਦੇਖਣ ਆਉਂਦੇ ਨੇ, ਸ਼ਹਿਰਾਂ ਤੋਂ ਲੋਕ ਆਉਂਦੇ ਨੇ, ਤਮਾਮ ਜਗ੍ਹਾ ਤੋਂ ਲੋਕ ਜਿਹੜੇ ਹੈਗੇ ਨੇ ਲਾਲ ਕਿਲੇ ਨੂੰ ਜ਼ਰੂਰ ਦੇਖਣ ਆਉਂਦੇ ਨੇ। ਔਰ ਚਾਂਦਨੀ ਚੌਕ ਦੇ ਨਾਲ ਲੱਗਦੇ ਬਿਲਕੁਲ, ਜੇ ਆਪਾਂ ਦੇਖਾਂਗੇ ਲਾਲ ਕਿਲੇ ਦੇ ਬਿਲਕੁਲ ਸਾਹਮਣੇ ਥੋੜੀ ਜਿਹੀ ਅੱਗੇ ਜਾ ਕੇ ਆਪਾਂ ਨੂੰ ਸਿਰਫ ਲੈਫਟ ਟਰਨ ਕਰਨਾ ਪੈਂਦਾ ਲਾਈਟਾਂ ਤੋਂ ਲੈ ਕੇ, ਤਾਂ ਉੱਥੇ ਆਪਾਂ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਮਿਲਦਾ ਹੈ।
ਬਿਲਕੁਲ ਬਿਲਕੁਲ
ਤੇ ਸੀਸਗੰਜ ਸਾਹਿਬ ਲੱਖਾਂ ਸ਼ਰਧਾਲੂ ਆਉਂਦੇ ਨੇ ਰੋਜ਼ ਦਿਹਾੜੀ, ਰੋਜ਼ ਮੱਥਾ ਟੇਕਣ ਆਉਂਦੇ ਨੇ ਔਰ ਇਹ one of the busiest area ਹੈਗਾ।
ਬਿਲਕੁਲ
ਔਰ ਇਸ ਤੋਂ ਅੱਗੇ ਜੇ ਆਪਾਂ ਚੱਲੀਏ ਤਾਂ ਤਿੰਨ ਸੌ ਪੰਜਾਹ ਸਾਲਾ ਜਿਹੜਾ ਕਿ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ, ਉਹ ਵੀ ਰੈੱਡ ਫੋਰਟ ਦੇ ਅੰਦਰ ਮਨਾਇਆ ਜਾ।
ਜੀ ਤੁਸੀਂ ਕਿਹਾ ਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਜੋ ਮਨਾਇਆ ਜਾ ਰਿਹਾ ਹੈ, ਕੋਈ ਪ੍ਰੋਗਰਾਮ ਲਾਲ ਕਿਲੇ ਦੇ ਅੰਦਰ ਰੱਖਿਆ ਗਿਆ ਹੈ ਇਸ ਬਾਬਤ? ਜੀ
ਦੇਖੋ, ਤੇਈ, ਚੌਵੀ ਤੇ ਪੱਚੀ ਨੂੰ ਇਹ ਜਿਹੜਾ ਸ਼ਹੀਦੀ ਦਿਹਾੜਾ ਹੈਗਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ, ਉਹਨਾਂ ਦਾ ਮਨਾਇਆ ਜਾਣਾ ਉੱਥੇ।
ਬਿਲਕੁਲ, ਮਤਲਬ ਕਿ ਆਕਾਸ਼ਦੀਪ, ਇੱਕ ਬੜੀ ਮੋਟੀ ਜੀ ਗੱਲ ਇਹ ਹੈ, ਜਿਵੇਂ ਤੁਸੀਂ ਸਹੀ ਦੱਸਿਆ ਕਿ one of the busiest place Delhi ਦਾ ਇਹ ਇਲਾਕਾ ਹੈ, ਦਿੱਲੀ ਛੇ ਜਿਸ ਨੂੰ ਕਿਹਾ ਜਾਂਦਾ ਹੈ।
ਔਰ ਉਹ
ਚਾਂਦਨੀ ਚੌਕ ਗੁਰਦੁਆਰਾ ਸੀਸਗੰਜ ਹੈ। ਚਾਂਦਨੀ ਚੌਕ ਬਹੁਤ ਵੱਡੀ ਮਾਰਕੀਟ ਹੈ, ਵਿਆਹਾਂ ਸ਼ਾਦੀਆਂ ਦਾ ਦੌਰ ਆ ਚੁੱਕਾ ਹੈ, ਲੋਕ ਖਰੀਦਦਾਰੀ ਦੇ ਲਈ ਦੂਰੋਂ ਦੂਰੋਂ ਆਉਂਦੇ ਨੇ, ਜੋ ਵਿਦੇਸ਼ੀ ਨੇ ਲਾਲ ਕਿਲਾ ਦੇਖਣ ਆਉਂਦੇ ਨੇ। ਤੇ ਸਭ ਤੋਂ ਅਹਿਮ ਗੱਲ ਆਕਾਸ਼, ਛੇ ਵੱਜ ਕੇ ਬਵੰਜਾ ਮਿੰਟ ਲੋਕਾਂ ਦੀ ਛੁੱਟੀ ਦਾ ਸਮਾਂ ਹੁੰਦਾ, ਲੋਕ ਆਪੋ ਆਪਣੇ ਘਰਾਂ ਦੇ ਲਈ ਨਿਕਲਦੇ ਨੇ, ਸੜਕ ਬਿਲਕੁਲ ਚੌਕ ਹੁੰਦੀ ਹੈ ਤੇ ਬਿਲਕੁਲ ਇੱਕ ਅਜਿਹਾ ਸਟੀਕ ਸਮਾਂ ਚੁਣਿਆ ਗਿਆ ਜਿੱਥੇ ਡੈਮੇਜ ਜ਼ਿਆਦਾ ਹੋ ਸਕੇ।
ਜੀ ਬਿਲਕੁਲ ਬਿਲਕੁਲ ਤੁਸੀਂ ਐਗਜ਼ੈਕਟਲੀ ਜਿਹੜੀ ਗੱਲ ਪੁਆਇੰਟ ਤੇ ਜਿਹੜੀ ਤੁਸੀਂ ਦਲੀਪ ਜੀ ਪਕੜੀ ਹੈ ਕਿ ਛੇ ਵੱਜ ਕੇ ਬਵੰਜਾ ਮਿੰਟ ਜਦੋਂ ਲੋਕਾਂ ਦਾ ਟਾਈਮ ਹੋ ਜਾਂਦਾ, ਆਪਣੇ ਘਰ ਤੋਂ ਬਾਹਰ ਨਿਕਲਦੇ ਨੇ।
ਬਿਲਕੁਲ ਜੀ
ਔਰ ਇੱਕ ਜਿਹੜੀ ਗੱਲ ਆਪਾਂ ਵਾਰ-ਵਾਰ ਕਰ ਰਹੇ ਹਾਂ ਕਿ one of the busiest area, ਖਾਸ ਤੌਰ ਤੇ ਇਹੀ ਏਰੀਆ ਕਿਉਂ ਚੁਣਿਆ ਗਿਆ? ਕਿਉਂਕਿ ਬਿਲਕੁਲ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਲੋਕ ਇੱਥੇ ਦੂਰ ਦੂਰ ਤੋਂ ਲੋਕ ਆਉਂਦੇ ਨੇ, ਇੱਥੇ ਆ ਕੇ ਆਪਣਾ ਸਮਾਨ ਵੀ ਲੈਂਦੇ ਨੇ, ਇੱਥੇ ਹਰ ਤਰ੍ਹਾਂ ਦੀ ਦੁਕਾਨਾਂ ਹੈਗੀਆਂ ਨੇ, ਕਿਉਂਕਿ ਚਾਂਦਨੀ ਚੌਕ ਇੱਕ ਅਜਿਹੀ ਚੀਜ਼ ਹੈ ਔਰ ਲਾਲ ਕਿਲੇ ਦੇ ਨੇੜੇ ਤੇੜੇ ਇਹ ਸੁਬਾਹ ਨਾਲ ਹੀ ਮਾਰਕੀਟ ਖੁੱਲ ਜਾਂਦੀ ਹੈ।
ਜੀ
ਜੇ ਤੁਸੀਂ ਪੰਜ ਛੇ ਵਜੇ ਵੀ ਸਵੇਰੇ ਇੱਥੇ ਆਓਗੇ, ਇੱਥੇ ਉਦੋਂ ਵੀ ਰਸ਼ ਹੁੰਦਾ ਔਰ ਸ਼ਾਮ ਨੂੰ ਤਾਂ ਤੁਸੀਂ ਇੱਥੇ ਅੰਦਾਜ਼ਾ ਹੀ ਨਹੀਂ ਲਾ ਸਕਦੇ ਜਿਸ ਕਦਰ ਇੱਥੇ ਰਸ਼ ਹੁੰਦਾ, ਕਿਉਂਕਿ ਸਾਡਾ ਰੋਜ਼ ਦਾ ਇੱਥੇ ਆਉਣਾ ਜਾਣਾ, ਅਸੀਂ ਰੋਜ਼ ਇੱਥੇ ਆ ਕੇ ਦੇਖਦੇ ਹਾਂ ਔਰ ਕਵਰ ਕਵਰਿੰਗ ਕਰਦੇ ਰਹਿੰਦੇ ਹਾਂ।
ਜੀ
ਔਰ ਇੰਨਾ ਮਤਲਬ ਡਿਸਟੈਂਸ, ਔਰ ਅੱਜ ਵੀ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਵੱਲੋਂ ਬਹੁਤ ਮੁਸਤੈਦੀ ਨਾਲ ਕੋਸ਼ਿਸ਼ ਕੀਤੀ ਗਈ ਕਿ ਸਪੋਟ 'ਤੇ ਪਹੁੰਚੇ, ਪਰ ਇੰਨਾ ਜ਼ਿਆਦਾ ਬਿਜ਼ੀ ਟ੍ਰੈਫਿਕ ਕੀਤਾ ਸੀ ਔਰ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਜਿਹੜੀ ਜਾਂਚ ਰੈਗੂਲਰ ਕੀਤੀ ਜਾ ਰਹੀ ਸੀ, ਉਸੇ ਕਰਕੇ ਕਿਤੇ ਨਾ ਕਿਤੇ ਸਾਡੇ ਵੱਲੋਂ ਵੀ ਡਿਲੇ, ਅਸੀਂ ਵੀ ਸਪੋਰਟ 'ਤੇ ਲੇਟ ਪਹੁੰਚੇ।
ਜੀ
ਪਰ ਮੈਂ ਫਿਰ ਤੋਂ ਵਾਪਸ ਉਸ ਗੱਲ 'ਤੇ ਆਉਣਾ ਕਿ ਇੱਕ ਵਾਰੀ ਤੁਹਾਨੂੰ ਤਸਵੀਰਾਂ ਮੈਂ ਫਿਰ ਤੋਂ ਜ਼ਰੂਰ ਵਿਖਾ ਦੇਣਾ। ਦਲੀਪ, ਜਦੋਂ ਦੀ ਘਟਨਾ ਵਾਪਰੀ ਹੈ, ਇਹ ਨਹੀਂ ਕਿ ਘਟਨਾ ਵਾਪਰਨ ਤੋਂ ਬਾਅਦ ਇੱਥੇ ਕੁਛ ਹਿੱਲ ਗਿਆ ਹੋਵੇ, ਰੈਗੂਲਰ ਇੱਥੇ ਅਪਡੇਟ ਹੋ ਰਹੀ ਹੈ, ਕੋਈ ਨਾ ਕੋਈ ਪੁਲਿਸ ਅਧਿਕਾਰੀ ਆ ਰਿਹਾ, ਕੋਈ ਨਾ ਕੋਈ ਅਫੀਸ਼ੀਅਲ ਆ ਹੀ ਰਿਹਾ। ਇਹ ਜੇ ਤੁਸੀਂ ਤਸਵੀਰਾਂ ਰਾਹੀਂ ਵੇਖੋਗੇ, ਹੁਣ ਤੁਹਾਨੂੰ ਥੋੜ੍ਹਾ ਜੋ ਸਿਕਿਉਰਿਟੀ ਹੈ ਥੋੜ੍ਹੀ ਹਿਲਜੁਲ ਕਰ ਰਹੀ ਹੈ, ਥੋੜ੍ਹੀ ਸਾਈਡ 'ਤੇ ਹੋਈ ਹੈ, ਤੁਹਾਨੂੰ ਜ਼ਰੂਰ ਦਿਖੇਗਾ ਕਿ ਕੋਈ ਨਾ ਕੋਈ ਹੋਰ ਜਿਹੜੀ ਇੱਥੇ ਹੈਗੀ ਹੈ, ਹੋਰ ਤੁਹਾਨੂੰ ਹਲਚਲ ਦਿਖੇਗੀ ਕਿ ਇੱਥੇ ਕੀ ਹੋ ਰਿਹਾ। ਤਾਂ ਜ਼ਾਹਿਰ ਜੀ ਗੱਲ ਜਿਹੜੀ ਦਲੀਪ ਜੀ ਮੈਂ ਪਹਿਲਾਂ ਵੀ ਤੁਹਾਡੇ ਨਾਲ ਕਰ ਰਿਹਾ ਸੀ ਕਿ ਜਿਹੜੀ
ਜੀ ਬਿਲਕੁਲ ਬਿਲਕੁਲ ਆਕਾਸ਼ਦੀਪ, ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਸਮੇਂ ਤੋਂ ਸਾਨੂੰ Ground Zero ਤੋਂ ਉਹ ਤਸਵੀਰਾਂ ਦਿਖਾਈਆਂ ਆਕਾਸ਼ ਜੀ।
ਤਾਂ ਕੱਲ ਬਿਹਾਰ ਦੇ ਵਿੱਚ ਇਲੈਕਸ਼ਨਸ ਹੈਗੇ ਨੇ ਔਰ ਇਸ ਤੋਂ ਇਲਾਵਾ।
ਜੋ ਵੀ ਅੱਗੇ ਦੀ ਅਪਡੇਟ ਹੈ, ਅਸੀਂ ਤੁਹਾਡੇ ਤੱਕ ਜ਼ਰੂਰ ਆਵਾਂਗੇ ਲੈਣ ਦੇ ਲਈ ਅਪਡੇਟ। ਪਰ ਇਸ ਵੇਲੇ ਸਾਡੇ ਪੱਤਰਕਾਰ ਆਕਾਸ਼ਦੀਪ Ground Zero ਤੇ ਮੌਜੂਦ ਸੀ, ਜਿਨ੍ਹਾਂ ਨੇ ਇਹ ਸਾਰੀ ਤਸਵੀਰ ਦਿਖਾਈ ਕਿ ਕਿਸ ਤਰ੍ਹਾਂ ਪੂਰੇ ਇਲਾਕੇ ਨੂੰ ਕੋਰਡਨ ਆਫ ਕੀਤਾ ਗਿਆ ਹੈ। ਐਨਐਸਜੀ ਕਮਾਂਡੋ ਇਸ ਸਮੇਂ ਮੌਕੇ ਤੇ ਮੌਜੂਦ ਨੇ। ਗ੍ਰਹਿ ਮੰਤਰੀ Amit Shah ਦਾ ਵੀ ਦੌਰਾ ਹੋਇਆ, ਉਸ ਤੋਂ ਇਲਾਵਾ ਐਫਐਸਐਲ ਦੀਆਂ ਟੀਮਾਂ ਮੌਕੇ ਤੇ ਨੇ। ਤੇ ਇਸ ਦੇ ਵਿੱਚ ਇੱਕ ਹੋਰ ਵੱਡੀ ਅਹਿਮ ਅਪਡੇਟ ਇਹ ਆਈ ਹੈ ਕਿ i twenty ਗੱਡੀ ਹੈ ਜਿਸ ਨੂੰ ਹੁਣ ਆਈਡੈਂਟੀਫਾਈ ਕੀਤਾ ਗਿਆ, ਜਿਸ ਦੇ ਵਿੱਚ ਬਲਾਸਟ ਹੋਇਆ। ਤੇ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਆ ਰਹੀ ਹੈ ਕਿ ਗੁੜਗਾਂ ਗੁੜਗਾਂਵ ਦੇ ਗੁਰੂਗ੍ਰਾਮ ਦਾ ਕੋਈ ਇੱਕ ਸ਼ਖਸ ਹੈ, ਐਚ ਆਰ ਛੱਬੀ ਨੰਬਰ ਉਸ ਦੀ ਗੱਡੀ ਹੈ, ਉਸ ਨੂੰ ਵੀ ਰਾਉਂਡ ਅਪ ਕੀਤਾ ਗਿਆ ਹੈ, ਪੁੱਛਗਿੱਛ ਜਾਰੀ ਹੈ। ਕਿਤੇ ਨਾ ਕਿਤੇ ਕਨੈਕਸ਼ਨ ਸ਼ਾਇਦ ਉਸ ਨਾਲ ਜੁੜਿਆ ਲੱਗਦਾ ਹੈ, ਇਸ ਬਾਰੇ ਜਾਂਚ ਜਾਰੀ ਹੈ। ਪਰ ਅੱਜ ਦੁਪਹਿਰ ਹਰਿਆਣਾ ਦੇ ਫਰੀਦਾਬਾਦ ਦੇ ਵਿੱਚ ਜੋ ਢਾਈ ਹਜ਼ਾਰ ਕਿਲੋ ਧਮਾਕਾ ਖੇਜ਼ ਬਣਾਉਣ ਵਾਲੀ ਸਮੱਗਰੀ ਬਰਾਮਦ ਹੋਈ, ਹੁਣ ਕਨੈਕਸ਼ਨ ਉਸ ਵਾਲੇ ਪਾਸੇ ਵੀ ਜੋੜਿਆ ਜਾ ਰਿਹਾ ਹੈ। ਇਹ ਸਭ ਨੂੰ ਦੇਖਦੇ ਹੋਏ ਇੰਨੀ ਵੱਡੀ ਘਟਨਾ ਤੋਂ ਬਾਅਦ ਪੂਰੇ ਦੇਸ਼ ਵਿੱਚ ਅਲਰਟ ਹੈ। ਅੰਮ੍ਰਿਤਸਰ ਦੇ ਵਿੱਚ ਵੀ, ਪੰਜਾਬ ਦੇ ਵੀ ਕਈ ਇਲਾਕਿਆਂ ਦੇ ਵਿੱਚ ਅਲਰਟ ਕਰ ਦਿੱਤਾ ਗਿਆ ਹੈ, ਕਿਉਂਕਿ ਕੱਲ ਪੰਜਾਬ ਦੇ ਵਿੱਚ ਵੀ ਤਰਨਤਾਰਨ ਜ਼ਿਮਨੀ ਚੋਣ ਹੈ। ਇਸ ਤੋਂ ਇਲਾਵਾ ਕੱਲ ਬਿਹਾਰ ਦੇ ਵਿੱਚ ਵਿਧਾਨ ਸਭਾ ਚੋਣ ਦਾ ਆਖਰੀ ਗੇੜ ਦੀ VOTING ਪੈਣੀ ਹੈ, ਤਰਨਤਾਰਨ ਦੀ ਜ਼ਿਮਨੀ ਚੋਣ ਹੈ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਵੀ ਸਿਕਿਉਰਿਟੀ ਨੂੰ ਬੀਫ ਅਪ ਕੀਤਾ ਗਿਆ, ਵਧਾ ਦਿੱਤਾ ਗਿਆ। ਅੰਮ੍ਰਿਤਸਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਥਾਂ ਥਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਜੋ ਸ਼ੱਕੀ ਗੱਡੀਆਂ ਨੇ ਜਾਂ ਜਿਨ੍ਹਾਂ ਦੇ ਵਿੱਚ ਲੱਗਦਾ ਕਿ ਕੋਈ ਨਾ ਕੋਈ ਚੈੱਕ ਕਰਨ ਦੀ ਚੀਜ਼ ਹੈ, ਉਸ ਨੂੰ ਗੱਡੀਆਂ ਰੋਕ ਕੇ ਪੁਲਿਸ ਵਾਲੇ ਚੈਕਿੰਗ ਕਰ ਰਹੇ ਨੇ। ਇਹ ਤਸਵੀਰ ਅਸੀਂ ਤੁਹਾਨੂੰ ਅੰਮ੍ਰਿਤਸਰ ਦੀ ਦਿਖਾ ਰਹੇ ਹਾਂ। ਇਹ ਸਿਰਫ ਅੰਮ੍ਰਿਤਸਰ ਦੀ ਤਸਵੀਰ ਨਹੀਂ ਹੈ, ਸਗੋਂ ਪੰਜਾਬ ਦਾ, ਹਰਿਆਣਾ ਦਾ, ਯੂਪੀ ਦਾ ਜਾਂ ਉਸ ਤੋਂ ਇਲਾਵਾ ਰਾਜਸਥਾਨ, ਕਈ ਸੂਬਿਆਂ ਦੇ ਜ਼ਿਲ੍ਹਾ ਮੈਜਿਸਟ੍ਰੇਟਾਂ ਨੂੰ, ਐਸਐਸਪੀਜ਼ ਨੂੰ ਤਾਕੀਦ ਕੀਤੀ ਗਈ ਹੈ ਕਿ ਕਰੜੀ ਨਜ਼ਰ ਰੱਖੀ ਜਾਵੇ, ਕਿਸੇ ਵੀ ਹਰਕਤ ਨੂੰ ਨਜ਼ਰ ਅੰਦਾਜ਼ ਨਾ ਕੀਤਾ ਜਾਵੇ। ਉਸ ਦੇ ਵਿੱਚੋਂ ਇੱਕ ਇਹ ਅੰਮ੍ਰਿਤਸਰ ਦੀ ਤਸਵੀਰ ਸੀ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੂਰੇ ਹਰਿਆਣਾ, ਯੂਪੀ, ਦਿੱਲੀ ਦੇ ਵਿੱਚ ਇਸ ਸਮੇਂ ਹਾਈ ਅਲਰਟ ਕੀਤਾ ਗਿਆ ਹੈ, ਥਾਂ ਥਾਂ ਤੇ ਚੈਕਿੰਗ ਚੱਲ ਰਹੀ ਹੈ। ਇਸ ਦੇ ਵਿੱਚ ਅੱਗੇ ਦੀ ਜਿੰਨੀ ਵੀ ਅਪਡੇਟ ਆਏਗੀ, ਤੁਹਾਡੇ ਸਾਹਮਣੇ ਅਸੀਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ।
Delhi में आज लाल किले के पास करीब करीब शाम को सात बजे Hyundai i twenty car में एक ब्लास्ट हुआ है और ब्लास्ट के कारण कार और कार के आसपास की तीन चार व्हीकल और खड़े हुए लोग, ऑटो में बैठे हुए लोग इंजर्ड भी हुए हैं और कुछ मृत्यु भी हुई है। अस्पताल के सूत्रों को के अनुसार अब तक आठ लोगों की मृत्यु हो चुकी है।
कुछ लोग इंजर्ड हैं, इनका इलाज यहाँ पर चल रहा है। हम सभी एंगल को खुला रखते हुए इसकी गहन जांच शुरू कर दी है। जैसे ही ब्लास्ट की सूचना मिली, Delhi police special cell, crime branch, N I A की टीम, एस पी जी की टीम, एफ एस एल की टीम मौके पर पहुंच गई है और सभी प्रकार की जांच हम तेजी से कर रहे हैं। कुछ ही समय में मैं आशा करता हूं कि धमाके का कारण क्या है, उसके निर्णय पर हमारी एजेंसियां पहुंच जाएगी और एफ एस एल की सीनियर मोस्ट टीम भी यहां पर पहुंची है। धमाके की सूचना आने के बाद तुरंत ही माननीय प्रधानमंत्री जी का मुझे फोन आया था। उसके बाद प्राथमिक इंफॉर्मेशन लेकर मैंने प्रधानमंत्री जी को भी ब्रीफ किया है।